ਵੱਖ-ਵੱਖ ਜਮਹੂਰੀ ਜਥੇਬੰਦੀਆਂ ਵੱਲੋਂ ਅੱਜ ਡਿਪਟੀ ਕਮਿਸ਼ਨਰ ਦਫਤਰ ਫਾਜ਼ਿਲਕਾ ਦੇ ਬਾਹਰ ਰੋਸ ਮੁਜ਼ਾਹਰਾ ਕੀਤਾ ਗਿਆ, ਜਿਸ ਵਿੱਚ ਅਮਰੀਕਾ ਦੀ ਸ਼ਹਿ ਤੇ ਇਜ਼ਰਾਈਲ ਫੌਜਾਂ ਵੱਲੋਂ ਫਿਲਸਤੀਨ ਖਿਲਾਫ ਛੇੜੀ ਗਈ ਜੰਗ ਦਾ ਮੁੱਦਾ ਅਤੇ ਕੇਂਦਰ ਦੀ ਬੀਜੇਪੀ ਸਰਕਾਰ ਵੱਲੋਂ ਕਿਸਾਨਾਂ ਪ੍ਰਤੀ ਲਿਆਂਦੇ ਜਾ ਰਹੇ ਕਾਲੇ ਅਤੇ ਫੌਜਦਾਰੀ ਕਾਨੂੰਨ ਖਿਲਾਫ ਮੁਜ਼ਾਹਰਾ ਕੀਤਾ ਗਿਆ, ਜਿੱਥੇ ਬੋਲਦੇ ਹੋਏ ਵੱਖ-ਵੱਖ ਜਮਹੂਰੀ ਜਥੇਬੰਦੀਆਂ ਦੇ ਆਗੂਆਂ ਨੇ ਦੱਸਿਆ ਕਿ ਕਿਸ ਤਰ੍ਹਾਂ ਵੱਡੇ ਦੇਸ਼ ਛੋਟੇ ਦੇਸ਼ਾਂ ਨੂੰ ਖਾ ਰਹੇ ਹਨ ਅਤੇ ਪਿਛਲੇ 4 ਸਾਲ ਤੋਂ ਜੋ ਜੰਗ ਚੱਲ ਰਹੀ ਹੈ, ਉਸ ਦਾ ਅਸਰ ਭਾਰਤ ਦੇਸ਼ ਤੇ ਵੀ ਵੇਖਣ ਨੂੰ ਮਿਲ ਰਿਹਾ ਹੈ। ਮਨੁੱਖੀ ਅਧਿਕਾਰਾਂ ਦੀ ਗੱਲ ਕਰਨ ਵਾਲੇ ਵੱਡੇ ਵੱਡੇ ਲੀਡਰ, ਨੇਤਾ, ਆਗੂ ਤੇ ਸੰਸਥਾਵਾਂ ਸਭ ਮੂਕ ਦਰਸ਼ਕ ਬਣੀਆਂ ਪਈਆਂ ਹਨ, ਜਿਸ ਕਰਕੇ ਹੌਲੀ ਹੌਲੀ ਭਾਰਤ ਦੇਸ਼ ਤੇ ਵੀ ਇਸ ਦੇ ਮਾੜੇ ਪ੍ਰਭਾਵ ਆ ਰਹੇ ਹਨ, ਜਿਸ ਦੇ ਧਿਆਨ ਵਿੱਚ ਰੱਖਦੇ ਹੋਏ ਅੱਜ ਇਹ ਰੋਸ ਧਰਨਾ ਡਿਪਟੀ ਕਮਿਸ਼ਨਰ ਦਫਤਰ ਫਾਜ਼ਿਲਕਾ ਦੇ ਬਾਹਰ ਦਿੱਤਾ ਜਾ ਰਿਹਾ ਹੈ ਅਤੇ ਮੰਗ ਕੀਤੀ ਗਈ ਕਿ ਜਦ ਤੱਕ ਇਹ ਰੋਸ ਧਰਨਾ ਚੱਲੇਗਾ, ਸਮੂਹ ਸਰਕਾਰ ਨੂੰ ਇਸ ਨੂੰ ਜਗਾਉਣਾ ਜਮਹੂਰੀ ਜਥੇਬੰਦੀਆਂ ਦਾ ਫਰਜ਼ ਹੈ ਅਤੇ ਸਮੂਹ ਜਮਹੂਰੀ ਜਥੇਬੰਦੀਆਂ ਨੂੰ ਇੱਕ ਝੰਡੇ ਥੱਲੇ ਇਕੱਠੇ ਆ ਕੇ ਸਰਕਾਰ ਖਿਲਾਫ ਲੜਨਾ ਪਊਗਾ। ਹੋਰ ਕੀ ਕੁਝ ਕਿਹਾ ਅਤੇ ਅਗਲੀ ਰਣਨੀਤੀ ਕੀ ਹੈ, ਸਭ ਕੁਝ ਜਾਣਨ ਲਈ ਬਣੇ ਰਹੋ।
ਮੁਰਦਾਬਾਦ, ਮੁਰਦਾਬਾਦ।
ਇਨਕਲਾਬ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਫਲਸਤੀਨ, ਫਲਸਤੀਨੀ ਲੋਕਾਂ ਦਾ।
ਨਹੀਂ ਅਮਰੀਕੀ ਜੋਕਾਂ ਦਾ।
ਫਲਸਤੀਨ, ਫਲਸਤੀਨੀ ਲੋਕਾਂ ਦਾ।
ਨਹੀਂ ਅਮਰੀਕੀ ਜੋਕਾਂ ਦਾ। ਗੁਰਿੰਦਰ ਸਰ।
ਬਹੁਤ ਹੀ ਸਤਿਕਾਰਯੋਗ ਵੱਖ ਵੱਖ ਜਥੇਬੰਦੀਆਂ ਤੋਂ ਪਹੁੰਚੇ ਹੋਏ ਆਗੂ ਸਾਹਿਬਾਨ, ਵਿਦਿਆਰਥੀ ਸਾਥੀ, ਮੁਲਾਜ਼ਮ, ਅੱਜ ਵਧਾਈ ਦੇ ਪਾਤਰ ਹੋ ਕਿ ਇਕੱਠੇ ਬੈਠੇ ਹੋ ਇੱਕ ਮੰਚ ਤੇ।
ਅੱਜ ਡਿਪਟੀ ਕਮਿਸ਼ਨਰ ਦਫ਼ਤਰ ਦੇ ਬਾਹਰ ਧਰਨਾ ਲਗਾਇਆ ਜੀ, ਕੀ ਕਾਰਨ ਹੈ ਤੇ ਕਿਹਨਾਂ ਕਿਹਨਾਂ ਵੱਲੋਂ ਲਗਾਇਆ ਗਿਆ ਹੈ?
ਅੱਜ ਅਸੀਂ ਜਮਹੂਰੀ ਤੇ ਜਨਤਕ ਜਥੇਬੰਦੀਆਂ ਦੇ ਸੱਦੇ ਤੇ 10 ਦਸੰਬਰ ਨੂੰ ਜਿਹੜਾ ਮਨੁੱਖੀ ਅਧਿਕਾਰ ਦਿਵਸ ਮਨਾਇਆ ਜਾਂਦਾ ਹੈ, ਉਸ ਦੇ ਸਬੰਧ ਦੇ ਵਿੱਚ ਅੱਜ ਅਸੀਂ ਇੱਥੇ ਰੋਸ ਮੁਜ਼ਾਹਰਾ ਕਰਨ ਦੇ ਲਈ ਸਾਰੀਆਂ ਇਨਕਲਾਬੀ ਜਥੇਬੰਦੀਆਂ ਵੱਲੋਂ ਇਕੱਤਰ ਹੋਏ ਹੈਗੇ ਆ। ਇਹ ਜਿਹੜਾ ਅਸੀਂ ਸਮਰਪਿਤ ਕੀਤਾ ਹੈਗਾ ਵੀ ਜਿਹੜਾ ਫਲਸਤੀਨ ਦੇ ਲੋਕਾਂ ਦੇ ਉੱਪਰ ਨਾਹੱਕੀ ਜੰਗ ਜਿਹੜੀ ਅਮਰੀਕੀ ਸਾਮਰਾਜ ਦੇ ਸ਼ਹਿ ਦੇ ਉੱਤੇ ਇਜ਼ਰਾਈਲ ਵੱਲੋਂ ਮੜ੍ਹੀ ਜਾ ਰਹੀ ਆ, ਉਸ ਦਾ ਅਸੀਂ ਰੋਸ ਵੱਡੇ ਪੱਧਰ ਤੇ ਕਰ ਰਹੇ ਹਾਂ ਵੀ ਕਿਸ ਤਰ੍ਹਾਂ ਸੰਸਾਰ ਪੱਧਰ ਤੇ ਮਨੁੱਖੀ ਹੱਕਾਂ ਦਾ ਘਾਣ ਕੀਤਾ ਜਾ ਰਿਹਾ ਤੇ ਸਾਡੇ ਦੇਸ਼ ਦੀ ਜਿਹੜੀ ਬੀਜੇਪੀ ਆਰਐਸਐਸ ਸਰਕਾਰ ਉਸ ਜਿਹੜੇ ਧਾੜਵੀ ਇਜ਼ਰਾਈਲ ਦੇ ਪੱਖ ਦੇ ਵਿੱਚ ਖੜ੍ਹੀ ਹੈਗੀ ਆ ਤੇ ਉਹਨਾਂ ਲੋਕਾਂ ਦਾ ਧਰੋਹ ਘੁਮਾ ਰਹੀ ਹੈਗੀ ਆ। ਅਸੀਂ ਕਹਿੰਦੇ ਆ ਵੀ ਸਾਡੇ ਦੇਸ਼ ਦੇ ਵਿੱਚ ਜਿਹੜਾ ਮਨੁੱਖੀ ਅਧਿਕਾਰਾਂ ਦਾ ਲਗਾਤਾਰ ਘਾਣ ਹੋ ਰਿਹਾ ਹੈਗਾ, ਵੀ ਅੱਜ ਤੋਂ ਕਰੀਬ ਇਹ ਲਗਭਗ ਇੱਕ ਪੌਣੀ ਸਦੀ ਪਹਿਲਾਂ ਜਿਹੜਾ ਭਾਰਤ ਨੇ ਉਸ ਐਲਾਨਨਾਮੇ ਤੇ ਦਸਤਖਤ ਕੀਤੇ ਸੀਗੇ ਵੀ ਜਿਹੜੇ ਮਨੁੱਖੀ ਅਧਿਕਾਰਾਂ ਦੇ ਜਿਹੜੇ ਹੱਕਾਂ ਨੂੰ ਕਿਵੇਂ ਸੁਰੱਖਿਅਤ ਰੱਖਿਆ ਜਾ ਸਕਦਾ ਹੈਗਾ। ਅੱਜ ਸਾਡੇ ਦੇਸ਼ ਦੇ ਵਿੱਚ ਜਿਹੜੇ ਵੱਡੇ ਪੱਧਰ ਤੇ ਨਾਗਰਿਕ ਹੈਗੇ ਆ ਵੀ ਉਹ ਰੋਟੀ, ਕੱਪੜਾ, ਮਕਾਨ ਵਰਗੀਆਂ ਜਿਹੜੀਆਂ ਬੁਨਿਆਦੀ ਸਹੂਲਤਾਂ ਤੋਂ ਵਾਂਝੇ ਹੈਗੇ ਆ ਤੇ ਪੈਰ ਪੈਰ ਦੇ ਉੱਤੇ ਜਿਹੜੇ ਲੋਕਾਂ ਦੇ ਹੱਕਾਂ ਦਾ ਘਾਣ ਹੋ ਰਿਹਾ ਹੈਗਾ।
ਇਹ ਜੋ ਧਰਨਾ ਨੇ ਇੱਕ ਰੋਜ਼ਾ ਲਗਾਇਆ ਗਿਆ ਹੈ ਕਿ ਅੱਗੇ ਕੰਟੀਨਿਊ ਚੱਲੇਗਾ ਜਾਂ ਵੱਖ-ਵੱਖ ਜ਼ਿਲ੍ਹਿਆਂ 'ਚ ਵੀ ਲੱਗਿਆ?
ਇਹ ਸਾਡਾ ਵੈਸੇ ਤਾਂ 10 ਦਸੰਬਰ ਨੂੰ ਪੂਰੇ ਦੇਸ਼ ਪੱਧਰੀ ਇਹ ਜਿਹੜਾ ਪੂਰੇ ਇੰਟਰਨੈਸ਼ਨਲ ਪੱਧਰ ਤੇ ਇਹ ਮਨਾਇਆ ਗਿਆ ਹੈਗਾ। ਅਸੀਂ ਇਹ ਸਾਡਾ ਜਿਹੜਾ ਅੱਜ 14 ਤਰੀਕ ਨੂੰ ਕਰ ਰਹੇ ਹੈਗੇ ਆ ਤੇ ਅਸੀਂ ਇਹ ਜਿਹੜੀਆਂ ਜਮਹੂਰੀ ਤੇ ਜਨਤਕ ਜਥੇਬੰਦੀਆਂ ਇਕੱਠੀਆਂ ਹੋ ਰਹੇ ਹੈਗੇ ਆ ਤੇ ਅਸੀਂ ਭਵਿੱਖ ਦੇ ਵਿੱਚ ਇਹ ਜਿਹੜਾ ਫਾਸ਼ੀਵਾਦ ਦੇ ਖਿਲਾਫ, ਇਸ ਜਿਹੜਾ ਲੁਟੇਰੇ ਪ੍ਰਬੰਧ ਦੇ ਖਿਲਾਫ ਭਵਿੱਖ ਦੇ ਵਿੱਚ ਸਾਡੀਆਂ ਜਿਹੜੀਆਂ ਲੜਾਈਆਂ ਉਹ ਵੱਡੀਆਂ ਹੋਣਗੀਆਂ।
ਤੁਹਾਡਾ ਨਾਮ ਜੀ?
ਮੇਰਾ ਨਾਮ ਸੁਖਚੈਨ ਸਿੰਘ, ਜ਼ਿਲ੍ਹਾ ਪ੍ਰਧਾਨ ਕਿਰਤੀ ਕਿਸਾਨ।
ਹਾਂਜੀ, ਕੀ ਕਹਿਣਾ ਪੁੱਤਰ ਤੁਹਾਡਾ?
ਇਸ ਦੇ ਬਾਵਜੂਦ ਭਾਰਤ ਦੇ ਵਿੱਚ ਲੰਮੇ ਸਮੇਂ ਤੋਂ ਜਿਹੜਾ ਹੈਗਾ ਮਨੁੱਖੀ ਅਧਿਕਾਰਾਂ ਦਾ ਜਿਹੜਾ ਘਾਣ ਹੋ ਰਿਹਾ ਹੈਗਾ।
ਜੀ, ਅਸੀਂ ਹਮੇਸ਼ਾ ਇੱਕ ਗੱਲ ਸੁਣਦੇ ਆਏ ਹਾਂ, ਸੰਵਿਧਾਨਾਂ 'ਚ ਵੀ ਕਹਿੰਦੇ ਆਏ, ਮਨੁੱਖ ਦੇ ਕੁਛ ਅਧਿਕਾਰ ਹੁੰਦੇ ਆ, ਜਿਹੜੇ ਅਧਿਕਾਰ ਕਿ ਮਨੁੱਖ ਦੇ ਉਹ ਰੂਲ ਦੇ ਅਕੋਰਡਿੰਗ ਹੀ ਮਨੁੱਖ ਦੇ ਕਈ ਪਰਿਸਥਿਤੀਆਂ ਚੋਂ ਨਿਕਲ ਕੇ ਅੱਗੇ ਆਉਂਦੇ ਆ ਵੀ ਇਹ ਅਧਿਕਾਰ ਮਨੁੱਖ ਨੂੰ ਦਿੱਤੇ ਜਾਣੇ ਚਾਹੀਦੇ ਆ।
ਜਿਵੇਂ 10 ਦਸੰਬਰ ਨੂੰ ਇਹ ਜਿਹੜਾ ਪੂਰੇ ਭਾਰਤ ਵਿੱਚ ਨਹੀਂ, ਪੂਰੀ ਦੁਨੀਆ ਦੇ ਵਿੱਚ ਜਿਹੜਾ ਹੈਗਾ ਇਹ ਮਨੁੱਖੀ ਅਧਿਕਾਰ ਦਿਵਸ ਮਨਾਇਆ ਜਾਂਦਾ ਹੈਗਾ।
ਜਿਨ੍ਹਾਂ ਅਧਿਕਾਰਾਂ ਤੋਂ ਅਸੀਂ ਗੱਲ ਸੁਣਦੇ ਆ ਰਹੇ ਹਾਂ, ਜਿਵੇਂ ਅਸੀਂ ਸਾਲ ਤੋਂ ਵੇਖਦੇ ਆ ਰਹੇ ਹਾਂ, ਫਿਲਸਤੀਨ ਤੋਂ ਇਜ਼ਰਾਈਲ ਦੀ ਜੰਗ ਹੀ ਨਹੀਂ ਖਤਮ ਹੋ ਰਹੀ, ਉਹ ਅਧਿਕਾਰਾਂ ਤੋਂ ਵੀ ਬਾਹਰ ਹੋ ਗਈ।
ਜਿੱਥੇ ਇਹ ਅਧਿਕਾਰ ਹੋਣੇ ਲੋਕਾਂ ਵੱਲੋਂ ਮਨਾਇਆ ਜਾਂਦਾ ਹੈਗਾ, ਉੱਥੇ ਸਰਕਾਰੀ ਤੰਤਰ ਵੱਲੋਂ ਵੀ ਮਨੁੱਖੀ ਅਧਿਕਾਰਾਂ ਦੇ ਰਾਖੇ ਹੋਣ ਵਜੋਂ ਵੀ ਪ੍ਰੋਪੇਗੰਡੇ ਕੀਤੇ ਜਾਂਦੇ ਹੈਗੇ ਬੜੇ ਜ਼ੋਰ ਸ਼ੋਰ ਨਾਲ।
ਜਿਵੇਂ ਉਹਨਾਂ ਦਾ ਪਾਣੀ ਬੰਦ ਕਰਤਾ, ਹਸਪਤਾਲਾਂ ਤੇ ਬੰਬ ਸੱਟ ਦਿੱਤੇ ਜਾ ਰਹੇ ਆ। ਜਿਹੜੇ ਮਨੁੱਖ ਦੇ ਖੁਦ ਅਧਿਕਾਰ ਸੀਗੇ ਉਹਨਾਂ ਤੇ ਮਨੁੱਖੀ ਅਧਿਕਾਰਾਂ ਤੋਂ ਵੀ ਬਾਹਰ ਜੰਗ ਹੋ ਗਈ ਹੈ।
ਪਰ 77 ਸਾਲ ਬੀਤ ਜਾਣ ਦੇ ਬਾਅਦ ਵੀ ਮਨੁੱਖੀ ਅਧਿਕਾਰ ਕਮਿਸ਼ਨ ਦਾ ਜਿਹੜਾ ਸਵਾਲ ਉਹ ਮੂੰਹ ਅੱਡੀ ਖੜਾ ਹੈਗਾ।
ਦੂਜੀ ਅਸੀਂ ਵੇਖੀਏ ਵੀ ਰੂਸ ਤੇ ਯੂਕਰੇਨ ਦੀ ਜੰਗ ਲੱਗੀ ਨੂੰ 4 ਸਾਲ ਹੋ ਚੱਲੇ ਆ, ਜਦ ਕਿ ਬਕਾਇਦਾ ਅਧਿਕਾਰਾਂ ਤੋਂ ਬਿਨਾਂ ਹੀ ਉਹ ਸਟਾਰਟ ਹੋ ਗਿਆ ਕੰਮ, ਵੀ ਉਹ ਕਿਸੇ ਦੇ ਕੰਟਰੋਲ 'ਚ ਹੀ ਹੈ ਨਹੀਂਗਾ।
ਇਹ ਮਨੁੱਖੀ ਅਧਿਕਾਰ ਕਮਿਸ਼ਨ ਇੱਕ ਫੰਡਰ ਮਹਿ ਦੀ ਤਰ੍ਹਾਂ ਹੈਗਾ, ਜਿਹੜੀ ਚਾਰਾ ਤਾਂ ਖਾਂਦੀ ਹੈਗੀ ਆ ਪਰ ਦੁੱਧ ਨਹੀਂ ਦਿੰਦੀ ਹੈਗੀ।
ਅਸੀਂ ਕਹਿੰਦੇ ਯੂਕਰੇਨ ਸਭ ਤੋਂ ਵੱਧ ਜਿਹੜੀ ਖੇਤੀ ਕਰਨ ਵਾਲਾ ਦੇਸ਼ ਸੀਗਾ, ਜਿਹਨੂੰ ਅੱਜ ਉੱਥੇ ਚੀਜ਼ ਨਹੀਂ ਉਗ ਰਹੀ, ਕਿਉਂਕਿ ਸਿਰਫ ਉਹ 4 ਸਾਲਾਂ ਤੋਂ ਇੰਨੀ ਕੁ ਜ਼ਿਆਦਾ ਜੰਗ ਚੱਲ ਰਹੀ ਉੱਥੇ ਵੀ ਜਿਹੜੇ ਮਨੁੱਖੀ ਅਧਿਕਾਰ ਸੀਗੇ ਉਹ ਕਿੱਥੇ ਕਿੱਥੇ ਹੈ ਹੀ ਨਹੀਂਗੇ।
ਇੱਥੇ ਇੱਕ ਸਵਾਲ ਬਣਦਾ ਹੈਗਾ ਵੀ ਕੀ ਜਿਹੜਾ ਪੂਰੀ ਦੁਨੀਆ ਦੇ ਵਿੱਚ ਕੀ ਕੋਈ ਇਹੋ ਜਿਹਾ ਦੇਸ਼ ਹੈਗਾ ਜਿੱਥੇ ਇਹ ਮਨੁੱਖੀ ਅਧਿਕਾਰ ਕਮਿਸ਼ਨ ਆ ਜਿਹੜੇ ਉਹ ਲਾਗੂ ਕੀਤੇ ਗਏ ਹੈਗੇ ਆ?
ਜਿਹੜੇ ਅਸੀਂ ਸਰਕਾਰ ਨੂੰ ਕਹਿੰਦੇ ਆ ਵੀ ਕਾਲੇ ਕਾਨੂੰਨ ਲੈ ਕੇ ਆਈ, ਤਿੰਨ ਕਾਨੂੰਨ ਲੈ ਕੇ ਆਈ, ਹੁਣ ਫੌਜੀਦਾਰੀ ਕਾਨੂੰਨ ਲੈ ਕੇ ਆਈ ਹੈ, ਜਿਹਦੇ 'ਚ ਫੌਜੀਦਾਰੀ ਦਾ ਨਾਮ ਦੇ ਕੇ ਤੇ ਕਾਨੂੰਨ ਬਹੁਤ ਹੀ ਅਲੱਗ ਤਰ੍ਹਾਂ ਦੇ ਸਿਸਟਮ ਵਿੱਚ ਲੈ ਕੇ ਆਈ ਹੈ।
ਤਾਂ ਉੱਤਰ ਨਾ ਵਿੱਚ ਹੈਗਾ ਵੀ ਕਿਉਂਕਿ ਦੁਨੀਆ ਦੇ ਵਿੱਚ ਕੋਈ ਇਹੋ ਜਿਹਾ ਦੇਸ਼ ਹੈ ਨਹੀਂਗਾ ਵੀ ਜਿੱਥੇ ਇਹ ਮਨੁੱਖੀ ਅਧਿਕਾਰ ਕਮਿਸ਼ਨ ਆ ਜਿਹੜੇ ਇਹ ਲਾਗੂ ਕੀਤੇ ਗਏ ਹੋਣ। ਦੁਨੀਆ ਦੇ ਵਿੱਚ ਪੁਲਿਸ ਹਿਰਾਸਤ ਵਿੱਚ ਝੂਠੇ ਪੁਲਿਸ ਮੁਕਾਬਲੇ, ਉਹਨਾਂ ਵਿੱਚ ਮੌਤਾਂ, ਨਿਆਂਇਕ ਹਿਰਾਸਤ ਵਿੱਚ ਮੌਤਾਂ ਤੇ ਜਿਹੜੇ ਹੈਗੇ ਬੋਲਣ ਦੀ ਆਜ਼ਾਦੀ ਤੇ ਪਾਬੰਦੀਆਂ ਤੇ ਜਾਤ, ਧਰਮ, ਗੁੱਟ ਦੇ ਆਧਾਰ ਤੇ ਜਿਹੜੇ ਵਿਤਕਰੇ ਆ ਉਹ ਹੋ ਰਹੇ ਹੈਗੇ ਆ।
ਅਸੀਂ ਕਹਿੰਦੇ ਜਿਹੜੇ ਮਨੁੱਖ ਦੇ ਅਧਿਕਾਰ ਆ ਉਹ ਉਹਨੂੰ ਦਿੱਤੇ ਜਾਣੇ ਚਾਹੀਦੇ ਆ। ਅਧਿਕਾਰਾਂ ਤੋਂ ਬਿਨਾਂ ਬੰਦੇ ਦੇ ਇੱਥੇ ਕੁਝ ਵੀ ਹੈ ਨਹੀਂਗਾ। ਜੇ ਅਧਿਕਾਰ ਹੈਗੇ ਆ, ਤੁਸੀਂ ਸਭ ਕੁਝ ਰੋਕ ਸਕਦੇ ਹੋ, ਤੁਸੀਂ ਰੋਕਣ ਤੱਕ ਤਿਆਰ ਨਹੀਂ ਹੈਗੇ। ਨਿੱਕੇ ਨਿੱਕੇ ਬੱਚੇ ਉੱਥੋਂ ਦੇ ਜਿਹੜੇ ਮਰ ਗਏ ਆ, ਹਨਾ, ਕਿੰਨੀ ਐਂਕੜੇ ਸੈਂਕੜੇ ਦੀ ਗਿਣਤੀ 'ਚ ਉੱਥੇ ਬੰਦੇ ਦੇ ਡੈਥ ਹੋ ਗਈ ਹੈ। ਬੱਚੇ ਛੋਟੇ ਛੋਟੇ, ਇਸਤਰੀਆਂ, ਮਰਦ ਜਿਹੜੇ ਕਿ ਉੱਥੇ ਕੀ ਰਹਿ ਹੀ ਨਹੀਂ ਗਏ।
ਪੂਰੀ ਦੁਨੀਆ ਦੇ ਵਿੱਚ ਜਿਹੜਾ ਸਿੱਖਿਆ ਦੀ ਵੰਡ ਜਿਹੜੀ ਉਹ ਵੀ ਬਰਾਬਰੀ ਹੈ ਨਹੀਂ ਗੀ, ਸਿੱਖਿਆ ਦਾ ਜਿਹੜਾ ਵੀ ਬਰਾਬਰ ਦਾ ਹੱਕ ਹੈ ਨਹੀਂ ਗਾ ਕਿਸੇ।
ਤੁਸੀਂ ਜੰਗ ਜਿਨ੍ਹਾਂ ਨਾਲ ਕਰ ਰਹੇ ਹੋ, ਉਹਨਾਂ ਦੇ ਮਨੁੱਖੀ ਅਧਿਕਾਰਾਂ ਤੇ ਡਾਕਾ ਮਾਰ ਕੇ, ਮਨੁੱਖੀ ਜਿਹੜੇ ਘਾਣ ਕਰਕੇ ਉਹਨਾਂ ਦਾ, ਹਨਾ, ਤੁਸੀਂ ਉਹ ਜੰਗ ਚਲਾ ਰਹੇ ਹੋ।
ਤਾਂ ਜਿਹੜਾ ਲੱਖਾਂ ਲੋਕ ਜਿਹੜੇ ਹੈਗੇ ਆ ਹਰ ਰੋਜ਼ ਭੁੱਖਮਰੀ ਦਾ ਸ਼ਿਕਾਰ ਹੋ ਰਹੇ ਹੈਗੇ ਆ।
ਬਕਾਇਦਾ ਕਿ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਜਿਹੜੇ ਕਿ ਬੱਚਿਆਂ ਦੀ ਉੱਥੇ ਅੱਜ ਸਾਲ ਹੋ ਗਿਆ ਚੱਲਿਆ ਜੰਗ ਸਟਾਰਟ ਹੋਈ ਨੂੰ, ਅਜੇ ਤੱਕ ਉਹ ਖਤਮ ਹੋਣ ਦਾ ਨਾਂ ਨਹੀਂ।
ਪਿੱਛੇ ਜੇ ਅਸੀਂ ਇੱਕ ਵੀਡੀਓ ਵਾਇਰਲ ਹੋਈ ਦੇਖੀ ਸੀ ਜਿਹਦੇ ਵਿੱਚ ਇੱਕ ਛੋਟਾ ਜਿਹਾ ਬੱਚਾ ਹੈਗਾ, ਤਾਂ ਉਹ ਕਹਿ ਰਿਹਾ ਵੀ ਸਾਡੇ ਘਰੇ ਆਟਾ ਨਹੀਂ ਤੇ ਮੈਂ ਅੱਜ ਰੋਟੀ ਨਹੀਂ ਖਾ ਕੇ ਆਇਆ।
ਜਿਹੜੇ ਛੋਟੇ ਛੋਟੇ ਬੱਚਿਆਂ ਦੀ ਸਿੱਖਿਆ ਤੇ ਪ੍ਰਭਾਵ ਪੈ ਰਿਹਾ ਹੈ, ਬਕਾਇਦਾ ਕਿ ਸਾਲ ਹੋ ਗਿਆ ਸਕੂਲ ਤੱਕ ਨਹੀਂ ਗਏ ਗੇ, ਤੇ ਜਿਹੜੇ ਇਲਾਜ ਤੱਕ ਦੀ ਉੱਥੇ ਹਸਪਤਾਲਾਂ 'ਚ ਦਵਾਈਆਂ ਤੱਕ ਨਹੀਂ ਭੇਜੀਆਂ ਜਾ ਰਹੀਆਂ, ਪਾਣੀ ਬੰਦ ਆ, ਉਹਨਾਂ ਤੱਕ ਪਾਣੀ ਨਹੀਂ ਪਹੁੰਚ ਰਿਹਾ ਤੇ ਖਾਣਾ ਕਿੱਥੋਂ ਪਹੁੰਚਣਾ, ਹਨਾ?
ਵੀ ਆਹ ਤਾਂ ਜਿਹੜੀ ਭੁੱਖਮਰੀ ਦੀ ਹਾਲਤ ਹੈਗੀ ਆ ਸਾਡੇ ਦੇਸ਼ ਦੀ ਹੈਗੀ ਆ ਇਹ ਹਾਲਤ। ਜੇ ਅਸੀਂ ਗੱਲ ਕਰੀਏ, ਭਾਰਤ ਦੀ ਗੱਲ ਕਰਦੇ ਹੈਗੇ ਆ, ਤਾਂ ਇੱਥੇ ਜਿਹੜਾ ਮਨੁੱਖੀ ਅਧਿਕਾਰ ਕਮਿਸ਼ਨ ਦੇ ਵਿੱਚ ਜਿਹੜੇ ਦੇਸ਼ ਜਿਹੜੇ ਉਲੰਘਣਾ ਕਰਨ ਵਾਲੇ ਦੇਸ਼ਾਂ ਦੇ ਵਿੱਚ ਸਿਖਰਲੇ ਦੇਸ਼ਾਂ ਦੇ ਵਿੱਚ ਭਾਰਤ ਦਾ ਨਾਂ ਆਉਂਦਾ ਹੈ।
ਤੁਸੀਂ ਇਹ ਦੇਖੋ, ਮਨੁੱਖੀਆਂ ਦਾ ਜਿਹੜਾ ਅਧਿਕਾਰ ਹੈ ਕਿੰਨਾ ਵੱਡਾ ਘਾਣ ਕੀਤਾ ਜਾ ਰਿਹਾ, ਬਕਾਇਦਾ ਕਿ ਇਹਨੂੰ ਖਤਮ ਨਹੀਂ ਸਰਕਾਰਾਂ ਵੱਲੋਂ ਕੀਤਾ ਜਾ ਰਿਹਾ। ਬੀਜੇਪੀ ਆਰਐਸਐਸ ਜਿਹੜੇ ਲਗਾਤਾਰ ਕਾਲੇ ਕਾਨੂੰਨ ਲਿਆਂਦੇ ਜਾ ਰਹੇ ਆ, ਜਿਹਦੇ 'ਚ ਫੌਜੀਦਾਰੀ ਕਾਨੂੰਨ ਕੱਢ ਕੇ ਲੈ ਕੇ ਆਏ ਆ, ਬਕਾਇਦਾ ਕਿ ਉਹਨਾਂ ਦਾ ਕੋਈ ਮਤਲਬ ਹੀ ਨਹੀਂ ਹੈਗਾ, ਜਿਹੜਾ ਕਿ ਬਿਲਕੁਲ ਬੇਖੌਫ ਹੈਗੇ ਆ ਵੀ ਜਦੋਂ ਕਿਸੇ ਬੰਦੇ ਨੂੰ ਤੁਸੀਂ ਚੱਕਣਾ ਮਰਜ਼ੀ ਚੱਕ ਲਓ, ਕਿਸੇ ਵੀ ਯੂਪੀ ਧਾਰਾ ਲਾ ਲਓ, ਕਿਸੇ ਦੇ ਪੁਰਾਣਾ ਕੇਸ ਖੋਲ ਕੇ ਉਹਨੂੰ 15 ਸਾਲ ਪੁਰਾਣਾ ਕੇਸ ਖੋਲ ਕੇ ਭਾਵੇਂ ਵਿੱਚ ਪਾ ਲਓ, ਡੱਕ ਦਿਓ, ਕਿਸੇ ਤੇ ਕਿਸੇ ਤਰ੍ਹਾਂ ਦਾ ਪ੍ਰਭਾਵ ਨਹੀਂ ਹੈਗਾ, ਕਿਸੇ ਨੂੰ ਕਿਸੇ ਤਰ੍ਹਾਂ ਦੀ ਕੋਈ ਜਾਣਕਾਰੀ ਨਹੀਂ ਦਿੱਤੀ ਜਾਣੀ।
ਜਿਹੜੀ ਸਾਡੀ RSS ਭਾਜਪਾ ਫਾਂਸੀਵਾਦੀ ਮੋਦੀ ਸਰਕਾਰ ਹੈਗੀ ਆ, ਇਹ ਲੋਕਾਂ ਦੇ ਹੱਕਾਂ ਦੀ ਗੱਲ ਕਰਨ ਵਾਲੇ ਅਤੇ ਜਿਹੜੇ ਇਹਨਾਂ ਨੇ ਪੂੰਜੀਪਤੀਆਂ ਦੇ ਮੁਨਾਫੇ ਲਈ ਨੀਤੀਆਂ ਬਣਾਈਆਂ ਹੈਗੀਆਂ, ਇਹਨਾਂ ਦਾ ਵਿਰੋਧ ਕਰਨ ਵਾਲੇ ਬੁੱਧੀਜੀਵੀਆਂ, ਪੱਤਰਕਾਰਾਂ, ਲੇਖਕਾਂ, ਕਵੀਆਂ ਤੇ ਜਿਹੜੇ ਸੰਘਰਸ਼ੀਲ ਲੋਕ ਹੈਗੇ ਆ, ਉਹਨਾਂ ਨੂੰ ਉਹਨਾਂ ਦੇ UAPA ਦੇ ਤਹਿਤ ਲਾ ਲਾ ਕੇ ਮੁਕੱਦਮੇ ਉਹਨਾਂ ਤੇ ਕਾਲੇ ਮੜ ਮੜ ਕਰ ਹੀ ਰਹੇ ਹੋ ਬਕਾਇਦਾ, ਕਿ ਤੁਹਾਨੂੰ ਇਹ ਸੋਚੀ ਪੈਣੀ ਚਾਹੀਦੀ ਹੈ।
ਤੁਸੀਂ ਇਸ ਤਰ੍ਹਾਂ ਦੇ ਵੇਖੋ, ਮਨੁੱਖੀ ਅਧਿਕਾਰਾਂ ਦਾ ਕਿੱਡਾ ਵੱਡਾ ਘਾਣ ਕੀਤਾ ਜਾ ਰਿਹਾ। ਤੇ ਇਸੇ ਕਰਕੇ ਅਸੀਂ ਇਹ ਦਿਨ ਮਨਾ ਰਹੇ ਹਾਂ ਇੱਥੇ ਵੀ ਜਿਹੜੇ ਸਰਕਾਰ ਤੱਕ ਇਹ ਇਕੱਲੀ ਆਵਾਜ਼ ਪਾਈ ਜਾਵੇ ਵੀ ਤੁਸੀਂ ਤਾਂ ਮਨੁੱਖੀ ਅਧਿਕਾਰਾਂ ਦਾ ਘਾਣ
ਤੁਹਾਡਾ ਨਾਮ?
ਮੇਰਾ ਨਾਮ ਮਮਤਾ ਲਾਗੂ, ਪੰਜਾਬ ਸਟੂਡੈਂਟ ਯੂਨੀਅਨ ਜ਼ਿਲ੍ਹਾ ਆਗੂ ਦੇ ਤੌਰ ਤੇ ਕੰਮ ਕਰਦੀ ਹਾਂ।
ABN news channel देखने वाले सभी दर्शकों से हम अपील करते हैं कि ABN न्यूज़ चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।